ਸੋ
ਰਵਿੰਦਰ ਲੰਬਾ ਲੰਜਾ ਨੀ ਪੈਂਟ ਲਿਆਇਆ ਮੰਗ ਕੇ, ਰਵਿੰਦਰ ਲੰਬਾ ਲੰਜਾ ਨੀ ਪੈਂਟ ਲਿਆਇਆ ਮੰਗ ਕੇ, ਨੀ ਨਾ ਮਾਰੋ ਕੁੜੀਓ ਤਾਨੇ, ਭੈਣਾਂ ਨੂੰ ਆਇਆ ਹੱਟ ਧਰ ਕੇ, ਨੀ ਨਾ ਮਾਰੋ ਕੁੜੀਓ ਤਾਨੇ, ਭੈਣਾਂ ਨੂੰ ਆਇਆ ਹੱਟ ਧਰ ਕੇ।
ਲੈ। ਹੂੰ ਅੱਗੇ
ਹਾਂਜੀ ਮਾਮੀ,
ਪਤਾ ਨਹੀਂ ਭਾਈ, ਗਾਓ ਤੁਸੀਂ।
ਪਤਾ ਨਹੀਂ।
ਅ ਮੈਂ ਵੀ ਪਹਿਲੀ ਵਾਰ ਸੁਣਿਆ, ਅੱਗੇ ਤਾਂ ਸੁਣਾਓ। ਪਹਿਲੀ ਵਾਰ ਸੁਣਿਆ ਇਹ।
ਲੈ ਨਾ ਨਾ।
ਨਹੀਂ ਨਹੀਂ, ਅੱਗੇ ਤਾਂ ਸੁਣਾਓ। ਹੂੰ
ਰਵਿੰਦਰ ਦੀ ਦਾੜੀ ਦੇ ਦੋ ਕਬਾਲ, ਆਇਆ ਬਰੋਲਾ ਲੈ ਗਿਆ ਨਾਲ।
ਹਾਂ, ਅੱਗੇ ਅੱਗੇ ਸੁਣਾਓ, ਪੂਰਾ ਸੁਣਾ ਆਂਟੀ।
ਰਵਿੰਦਰ ਦੀ ਦਾੜੀ ਦੇ ਦੋ ਕਬਾਲ,
ਆਇਆ ਬਰੋਲਾ ਲੈ ਗਿਆ ਨਾਲ,
ਦਾੜੀ ਮੁੱਲ ਲੈ ਲਾਵੇ, ਮੁੱਛਾਂ ਮਿਲਣ ਬਾਜ਼ਾਰ, ਦਾੜੀ ਮੁੱਲ ਲੈ ਲਾਵੇ।
ਮੁੱਛਾਂ ਮਿਲਣ ਬਾਜ਼ਾਰ। ਲਓ ਜੀ, ਮਾਮੀ ਨੇ ਆਪਣੇ ਸੂਟ ਨਾਲ ਦੇ ਟਮਾਟਰ ਕੱਟ ਛੁੱਟ ਕੱਟ ਤੇ ਨੇ, ਕੱਟ ਛੁੱਟੇ ਨੇ। ਮਾਮੀ ਕੁਛ ਕਹਿੰਦੀ ਹੁੰਦੀ ਆ।
ਕੱਟ ਤੇ।
ਹਾਏ ਹਾਏ, ਮਾਮੀ ਦਾ ਸੂਟ। ਹਾਏ, ਮੈਂ ਮਰ ਜਾਵਾਂ ਗੁੜ ਖਾ ਕੇ।
ਮਸਕੇ ਘੱਟ ਲਾਇਆ ਕਰ।
ਹੇ ਦਾਊ ਵਾਲੇ ਬਾਬਿਓ, ਸਾਡੀ ਮਾਮੀ ਦੀ ਲੰਬੀ ਉਮਰ ਕਰੇ।
ਅੱਛਾ।
ਹਾਂ, ਬੁਲਾਓ ਮਾਮੀ ਜੀ ਫਤਿਹ ਫਿਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਲੱਗੇ ਜੀ ਸਾਗ ਨੂੰ ਤੜਕਾ ਲਾਣ।
ਹੂੰ ਅੱਛਾ, ਰਾਤ ਕਿਆ ਲਾਇਆ ਤਾਂ ਫਿਰ?
ਅਸੀਂ ਥੋੜਾ ਤੜਕਿਆ ਥਾ ਨਾ ਰਾਤ, ਇੰਨਾ ਕੁ ਤੜਕਾ।
ਅੱਛਾ,
ਹਾਂ, ਫਿਰ ਹੁਣ ਲੱਗੇ ਤੜਕਣ ਦੁਬਾਰੇ ਅਸੀਂ।
ਹੁਣ ਜ਼ਿਆਦਾ ਲੱਗੇ ਆ ਲਾਉਣ।
ਹਾਂਜੀ।
ਤੇ ਦੋ ਦੋ ਸ਼ੈਫ ਅਸੀਂ ਬੁਲਾਏ ਹੋਏ ਆ ਜੀ। ਆਂਟੀ ਫਤਿਹ ਬੁਲਾਓ ਜੀ ਫਿਰ।
ਹਾਂ ਜੀ, ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੂੰ
ਆਓ ਜੀ, ਛਕੋ ਜੀ ਸਾਗ।
ਹੂੰ
ਵੈਸੇ ਅੱਜ ਤਾਂ ਅਸੀਂ ਕਣਕ ਦੀਆਂ ਰੋਟੀਆਂ ਬਣਾਉਣ।
ਅੱਛਾ
ਹਾਂ,
ਮੱਕੀ ਦੀ ਮੱਕੀ ਦੀ ਰੋਟੀ ਖਾ ਖਾ ਕੇ ਅੱਕ ਚੁੱਕੇ।
ਅੱਕ ਗਏ।
ਆਟਾ ਚੁੱਕੇ
ਨਾ, ਮੇਰਾ ਜੀ ਨੇ ਆਉਣਾ ਜੇ ਉਹਨੇ ਮੰਗ ਲਈ ਮੱਕੀ ਦੀ ਰੋਟੀ, ਮੇਰੇ ਜੀ ਨੇ ਆਉਣਾ।
ਠੀਕ ਹੈ। ਇਹ ਤੇਰੇ ਤਾਂ ਜੀ ਨੇ ਆਉਣਾ, ਆ ਦੋ ਡਿੱਕਾ ਤੇ ਆਉਣਾ ਉਹਨੇ, ਕਣਕ ਦੀ ਨੀ ਖਾਊਗਾ ਉਹ
ਲੈ, ਜੇ ਉਹਨੇ ਕਹਿਤਾ ਮੈਂ ਮੱਕੀ ਦੀ ਖਾਣੀ ਫੇਰ?
ਜੀ।
ਮੰਮੀ ਕਹਿੰਦੀ ਜਿਹੜੇ ਜਵਾਈ ਹੁੰਦੇ ਆ ਉਹ ਕੈੜੇ ਹੁੰਦੇ ਆ।
ਅੱਛਾ,
ਹਾਂ, ਕਹਿਣ ਨਾ ਚਾਹੇ। ਮਜ਼ਾਕ ਕਰਦੀ ਆ,
ਤੀਵੀਂ ਤਾਂ ਢਿੱਲੇ ਵੀ ਕਰ ਦਿੰਦੀ ਆ।
ਅਸੀਂ ਢਿੱਲੇ ਕਰਨ ਜਾਣਦੇ ਆ ਜਵਾਈਆਂ ਨੂੰ,
ਮਜ਼ਾਕ ਕਰਦੀ ਆ। ਜਿਹੇ ਜੀ ਦੇ ਦੋ ਖਾ ਲੈਂਦੇ ਆ। ਵਧੀਆ ਹੋਣੇ ਚਾਹੀਦੇ, ਇਦਾਂ ਦੇ ਜਵਾਈ ਹੋਣੇ ਚਾਹੀਦੇ ਵੀ ਜੋ ਮੂਹਰੇ ਰੱਖਤਾ ਖਾ ਲਓ।
ਹਾਂ।
ਠੀਕ ਆ?
ਹੂੰ
ਚਾਹੇ ਅਸੀਂ ਚਟਣੀ ਨਾਲ ਰੋਟੀ ਦੇ ਦਈਏ ਨੂਣ ਧਰ ਕੇ, ਗੱਲ ਹੋਈ ਹੋਈ ਹੁੰਦੀ ਆ ਪਹਿਲਾਂ।
ਹੂੰ ਹਾਂ,
ਕੜਛੀ ਉਹ ਘੁਮਾ ਖਾਵੇ।
ਰਾਤ ਮੈਂ ਗੱਲ ਕਰਦੀ ਸੀ, ਪਤਾ ਕਿਆ ਹੋਇਆ? ਮੈਂ ਕਿਹਾ ਵੀ ਤੁਸੀਂ ਆਪ ਆ ਕੇ ਰੋਟੀ ਖਾ ਲਓ। ਕਹਿੰਦਾ ਨਾ, ਜਿਹੜੀ ਤੂੰ ਦਿੰਦੀ ਉਹਦੇ ਵਿੱਚ ਵੀ ਉਹੋ ਜਿਹਾ ਸਵਾਦ ਨਹੀਂ ਜਿਹੋ ਜਿਹਾ ਮੇਰੀ ਮੰਮੀ ਦੇ ਹੱਥ ਦਾ ਸਵਾਦ। ਮੰਮੀ ਕਹਿੰਦੀ ਚੱਲੋ ਫੁਕਰਿਆ।
ਕਹਿੰਦੇ ਕਹਿੰਦੇ ਮੰਮੀ ਜੀ ਕਹਿੰਦੇ ਮਲਾਈ ਤਾਂ ਪਾ ਦੇ। ਆਹ ਦੇਖ ਲਾ ਹੁੰਦੀ ਆ ਮਾਂ ਮਲਾਈ ਪਾਤੀ। ਕਹਿੰਦਾ ਹੁਣ ਮੰਮੀ ਕਹਿੰਦੇ ਹੁਣ ਮੰਮੀ ਬਣ ਕੇ ਪਿਆਜ਼ ਵੀ ਲਿਆ ਦੇ। ਕਹਿੰਦੀ ਤੇਰੇ ਨੀ ਛਸ਼ਨੇ ਪੁਸ਼ਨੇ ਬੁੱਕਦੇ ਹੈਗੇ। ਕਿਆ ਕਰੇ ਦੇਖ ਲਓ। ਆਂਟੀ ਤੂੰ ਤੇ ਪਿੱਠ ਜੀ ਕਰਕੇ ਕਾਹਤੇ ਬੈਠੀ ਐ?
ਨਾ, ਮੈਂ ਸਿੱਧੀ ਬੈਠੀ ਹਾਂ, ਕਿੱਥੇ ਰੱਖੀ ਬੈਠੀ ਮੈਂ ਨਾ।
ਹਾਂ। ਹੂੰ
ਸਾਗ ਤਾਰਿਆ ਰਿੰਨ ਕੇ ਹੋਰ।
ਹੂੰ ਹੂੰ।
ਹੁਣ ਅਸੀਂ ਮੈਂ ਕਿਹਾ ਮੈंने ਮਸਾਲਾ ਭੁੰਨ ਦਵਾਂ ਫਟਾਫਟ ਤੇ ਪਾ ਕੇ ਦਮਾ ਦਮ ਰੋਟੀਆਂ ਖਿਲਾ ਕੇ ਇਹਨਾਂ ਨੂੰ, ਚਾਹ ਦਾ ਕੱਪ ਪਿਲਾ ਕੇ ਤੋਰਾ ਇਹਨਾਂ ਨੂੰ।
ਤੋਰਾਂ ਕਿਤੇ ਨੂੰ ਜਾਓ ਭਾਈ, ਲੱਗ ਜਾਓ ਕਿਤੇ ਨੂੰ। ਆ ਫੋਨ ਆ ਗਿਆ ਭਾਈ ਜੀ, ਐਮ ਐਲ ਏ ਸਾਹਿਬ ਆ ਇਹ। ਇਹਨਾਂ ਨੂੰ ਫੋਨ ਚੱਕਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ,
ਹੈਲੋ,
ਨਹੀਂ ਫਿਰ ਕੰਮ ਖੜ ਜਾਂਦੇ। ਸੁਣੋ ਸੁਣੋ ਸਾਰੇ ਜਾਣੇ।
ਹਾਂ, ਆਊਗਾ ਹੈ। ਕਿਹਦਾ? ਨੇਤਰ ਦੇ ਪਾਪੇ ਦਾ? ਨਹੀਂ, ਉਹਦਾ ਨਹੀਂ ਹੈਗਾ ਨੇਤਰ ਦਾ, ਮੈਂ ਇਹਨਾਂ ਦੇ ਘਰੇ ਆ ਆਈ ਵੀ। ਪਾਪਾ ਦਾ ਖੇਤਾਂ 'ਚ ਹੋਊਗਾ, ਰੋਟੀ ਖਾਣ ਆਉਣਾ ਉਹਨਾਂ ਨੇ।
ਹਾਂ,
ਪਾਪਾ ਜੀ ਨੇ ਆਉਣਾ ਹੈ, ਨੌ ਵੱਜ ਗਏ ਅੱਜ ਤਾਂ ਹਲੇ, ਸਗੋਂ ਲੇਟ ਹੋ ਗਏ ਪਰ ਪਤਾ।
ਨੌ ਵੱਜ ਗਏ, ਲੇਟ ਹੋ ਗਏ, ਨੌ ਕੁ ਵਜੇ ਦਾ ਆ ਜਾਂਦਾ, ਬਸ ਆਉਣੇ ਵਾਲਾ ਹੀ ਆ ਤਕਰੀਬਨ।
ਪਾ ਦੋ ਸਾਗ, ਸਾਗ ਪਾ ਦੋ,
ਹਾਂ ਹਾਂ, ਠੀਕ ਆ,
ਸਾਗ ਪਾਓ, ਸਾਗ।
ਕਿਆ ਗੱਲ ਹੋ ਗਈ?
ਐ ਕਰ ਦੂੰਗੀ।
ਨਾ ਆਪੇ ਖੱਗੀ ਜਾਂਦੀ ਆ, ਆਪੇ ਤੜਕਾ ਲਾਈ ਜਾਂਦੀ ਆ।
ਸਾਗ ਪਾਓ, ਸਾਗ ਹੋ ਗਿਆ ਤਿਆਰ।
ਇਹ ਦੋ ਦੋ ਕੜਛੀਆਂ ਨਹੀਂ ਕਮਾਈ ਨਹੀਂ ਹੁੰਦੀ, ਲੜਾਈ ਹੋ ਜਾਂਦੀ ਹੁੰਦੀ ਆਪਸ ਚ।
ਕੋਈ ਨੀ।
ਜਿੱਧਰ ਮਰਜ਼ੀ ਬਿਹਾਰ ਬਣਾ ਲਓ, ਮੰਨ ਜਾਣਾ। ਆਂਟੀ ਕਿਆ ਗੱਲ ਹੋਈ?
ਹਾਂ, ਕਹਿੰਦੀ ਉਂਗਲੀ ਦਿਖਾਉਣੀ ਹੈ ਪਾਪਾ ਨੂੰ।
ਅੱਛਾ ਅੱਛਾ। ਲਓ ਭਾਈ, ਸਾਗ ਪੈ ਗਿਆ ਵਿੱਚ ਸਾਗ।
ਇਹ ਦੀਦੀ, ਆਏ ਮੇਰੀ ਉਂਗਲੀ ਕੀ ਹੋਇਆ ਉਂਗਲੀ।
ਹਾਂ, ਸੱਚੀ ਗੱਲ, ਖਾਣੇ ਪਚਾਊ ਮੇਰੀ ਉਂਗਲੀ।
ਹੂੰ, ਗੀਤ ਆ ਇਹ?
ਹੋਰ ਜੇਲ ਦਿਖਾਊ ਮੇਰੀ ਉਂਗਲੀ
ਉਹ ਕਿੱਥੇ ਕਾਲ ਗਈ?
ਹੂੰ
ਕੀ ਹੋਇਆ ਉਂਗਲੀ, ਆਏ ਮੇਰੀ
ਅੰਦਰ ਵੀ ਕੱਟ ਕਰ।
ਹੂੰ।
ਉਂਗਲੀ। ਸਤਿ ਸ਼੍ਰੀ ਅਕਾਲ ਜੀ।
ਹਾਂ, ਠੀਕ ਹੈ।
ਤੇ ਸੋਚਦੇ ਹੋਵੋਗੇ ਬਈ ਇੱਧਰ ਭੈਣ ਜੀ ਤਾਂ ਬੈਠੀ ਹੋ ਰਹਿੰਦੀ ਆ, ਇਹਨੂੰ ਕੋਈ ਕੰਮ ਨਹੀਂ ਆ ਇਹ ਉਹ, ਪਰ ਮੇਰਾ ਆਹ ਸਖਤ ਕੰਮ ਆ ਜਿਹੜਾ ਐਨ ਸਟਰੋਂਗ ਡਿਊਟੀ, ਬੱਚਿਆਂ ਨੂੰ ਦੁੱਧ ਪਿਲਾਉਣਾ, ਬੱਚਿਆਂ ਨੂੰ ਖਾਣਾ ਖਿਲਾਉਣਾ, ਆਪ ਵੀ ਖਾਣਾ।
ਹੂੰ। ਵੀ ਜੀ ਹੁਣ ਸਾਡੇ ਥੋੜੇ ਜਿਹੇ ਦਿਨ ਰਹਿ ਗਏ ਜਾਣ ਨੂੰ, ਹੁਣ ਮੰਮੀ ਨੂੰ ਜ਼ਿਆਦਾ ਉਮੜ ਉਮੜ ਕੇ ਪਿਆਰ ਆ ਰਿਹਾ।
ਹੁਣ ਆਪਾਂ ਨੇ ਹੁਣ ਪਾ ਲੈਣਾ ਸਾਗ।
ਵੈਸੇ ਤਾਂ ਕਰਦੇ ਹੀ ਆ, ਇਹੋ ਜਿਹੀ ਗੱਲ ਨਹੀਂ। ਦਾਦੀ ਨਾਨੀਆਂ ਨੂੰ ਕਿਹੜੇ ਦੋਤੀ ਨਾਲ। ਮੰਮੀ ਵੈਸੇ ਇੱਕ ਗੱਲ ਆ, ਪਾਰਟੀ ਤਾਂ ਕਰ ਤੇ ਦੋਤੀ ਵਾਲੀ ਹੋ ਗਈ।
ਅੱਛਾ, ਪਾਰਟੀ ਆ ਦੇ ਲੈ ਕਿੱਡਾ ਵਿਆਹ ਕਰ ਲੈ ਪਾਰਟੀ।
ਪਾਲਟੀ ਕਰ ਤਾਂ ਦਿੱਤੀ
ਜੋ ਜੀ ਕਰਦਾ ਖਾਇਓ।
ਨਾ, ਕਰਤੀ ਪਾਲਟੀ ਆਪਾਂ ਨੇ
ਜਾ ਜੀ ਕਰਦੇ ਹੈ।
ਇਹ ਨਹੀਂ ਦੀਦੀ, ਉਹ ਤਾਂ ਚੱਲ ਕੋਈ ਨਾ, ਹੁਣ ਦੇਖੇ ਤੇ ਅੱਜ ਲੱਡੂ ਹੀ ਲੱਡੂ ਬਣਾ ਲੈ,
ਜਦੋਂ ਕੀ ਲੈ ਕੇ ਆਏ ਆ, ਪਾਲਟੀ ਕਰੀ ਨਾ ਤੈਨੂੰ। ਹਾਂ, ਖਾਈ ਜਿੰਨੇ ਖਾਣੇ ਤੇ।
ਲੱਡੂ, ਪਕੌੜੀਆਂ, ਕੁਰਮੇ।
ਪਕੌੜੇ।
ਜਿੰਨੇ ਮਰਜ਼ੀ ਖਾਈ,
ਹਾਂ,
ਹਾਂ, ਇਹ ਗੱਲ ਤਾਂ ਹੈ ਬਾਈ, ਇਹ ਗੱਲ ਤਾਂ ਹੈਗੀ ਆ।
ਠੀਕ ਆ ਨਾ?
ਮਾਮੀ ਯਾਰ ਤੁਸੀਂ ਚੁੱਪੇ ਕਰ ਗਏ ਜੀ।
ਆਹ ਰੱਖਣਾ ਹੁਣ ਸਾਗ, ਆਹੀ ਖਾਣਾ ਸਾਗ, ਠੀਕ ਆ?
ਰਾਸ ਚੜ ਗਈ ਤੀ।
ਹੂੰ।
ਇਹ ਰੱਖਣਾ ਹੁਣ ਕੱਲ ਸ਼ਾਮ ਨੂੰ ਬਣਾਉਣੀ ਸ਼ਿਮਲਾ ਮਿਰਚ।
ਕੋਈ ਬਾਤ ਨਾ ਖਾਓ।
ਕੋਈ ਵੱਧ ਨਾ ਖਾ ਲਿਓ ਹੁਣ,
ਇਹ ਮੇਰਾ ਵਿੱਕੀ ਚਾਚੇ ਨੂੰ ਥੋੜਾ ਜਿਹਾ ਬਚਾ ਕੇ ਰੱਖਣਾ, ਉਹ ਖੁਸ਼ ਹੋ ਕੇ ਖਾਂਦਾ।
ਆਹੋ, ਰੱਖਤਾ ਉਹਦੇ
ਬਾਕੀ ਉਹ
ਹੂੰ
ਤੇ ਉਧਰ ਬਸ।
ਬਾਕੀ ਉਹ ਤੋਂ ਬਾਅਦ ਸ਼ਾਮ ਨੂੰ ਬਣਨੀ ਸ਼ਿਮਲਾ ਮਿਰਚ। ਹੁਣ ਖਾਇਓ ਸਾਗ, ਕੱਲ ਨੂੰ ਫੇਰ ਦਾਲ ਬਣਾਵਾਂਗੇ, ਪਰਸੋਂ ਚੌਥੇ ਨੂੰ ਫੇਰ ਤੜਕਾਂਗੇ, ਗੋਭੀ ਬਣਾਵਾਂਗੇ ਚਿੱਠੀ ਵਾਲੇ ਦਿਨ।
ਹੂੰ ਹੂੰ। ਇੱਕ ਦਿਨ ਗੋਭੀ ਵੀ ਬਣਾ ਲਿਓ। ਸਾਗ ਨੂੰ ਅੰਨਾ ਦਾ ਟਾਈਮ ਰੱਖਿਓ, ਗੈਸ ਭਰ ਜਾਣੀ ਇਹਦੇ ਚ।
ਇਹ ਰਹਿਣਾ ਕਿੱਥੇ ਆ?
ਹਾਂ
ਪਈ ਬੋਲੀ ਜਾਵੇ ਆਂਟੀ, ਦੇਖੀ ਤਾਂ ਸਹੀ ਤੂੰ, ਆਂਟੀ ਨੂੰ ਗਾਗਰ ਖਾਲੀ ਓ ਮਿਲਣੀ ਆ।
ਹਾਂ, ਇੱਕ ਦੋ ਦਿਨ ਚੱਲ ਪੂ ਸਾਗ, ਉਤੇ ਬਾਅਦ ਤਾਂ ਬਿਮਾਰੀ ਦਾ ਘਰ ਸਾਗ।
ਠੀਕ ਆ, ਪਤੀਲਾ ਲਿਆ ਕੇ ਉਹਦੇ ਚ ਕੱਢਦੀ ਆ ਨਾ।
ਕਹਿਣਾ ਮੰਨੀ ਦਾ ਹੁੰਦਾ ਬੜਿਆਂ ਦਾ ਜੈਸਮੀਨ।
ਨਾ ਨਾ ਆਂਟੀ ਆਏ ਤਾਂ ਪਤਾ, ਆਂਟੀ ਨੂੰ ਵੀ ਮੇਰੇ ਨਾਲੋਂ ਜ਼ਿਆਦਾ ਪਤਾ ਹੈ,
ਮੈਂ ਪਤਾ ਕਿਆ ਤਾਂ ਕਹਿੰਦੀ ਆ ਵੀ ਵਿੱਕੀ ਵੀ ਖਾ ਲੂਗਾ।
ਤਾਂ ਹੀ ਤਾਂ ਮੈਂ ਵੀ ਤਾਂ ਉਹੀ ਕਹਿੰਦੀ ਆ।
ਕਹਿੰਦੇ ਵਿਆਹ ਵਿੱਚ ਤਾਂ ਇੱਕ ਗੱਲੀ ਹੋਰ ਬਣਾ ਜਾਣਾ ਹੈ, ਇੱਕ ਅੱਧੀ ਗਲੀ ਦਾ ਹੋਰ ਬਣ ਜਾਣਾ।
ਹਾਂਜੀ ਹਾਂ।
ਬਸ ਹੁਣ ਨੀ ਅਸੀਂ ਸਾਗ ਬਣਾਉਣਾ ਜੀ,
ਹਾਂ, ਹੁਣ ਨਾ ਬਣਾਇਓ।
ਹੂੰ,
ਹਾਂ,
ਹੁਣ ਤਾਂ ਜੀ ਵਿਆਹ 'ਚ ਹੀ ਖਾਉਂਗੇ ਇਕੱਠਾ।
ਹਾਂ,
ਠੀਕ ਆ।
ਵਿਆਹ ਤੇ ਬਣਾਉਂਗੇ ਹੁਣ।
ਦਿਹਾੜੀ ਉਹ ਫੁੱਟ ਜਾਣੀ ਸਾਗ ਨੂੰ ਵੀ।
ਇਹੋ ਜਿਹੇ ਹੀ ਬਣਾਉਂਦੇ ਵਿਆਹ 'ਚ।
ਹਾਂ, ਸਹੀ ਗੱਲ।
ਹਾਂ ਹਾਂ,
ਨਹੀਂ ਮੈਨੂੰ ਆਏ ਦੱਸੋ, ਮੈਂ ਕੋਟੀ ਲਵਾਂ ਇੱਕ ਨਵੀਂ ਕਿ ਨਹੀਂ?
ਨਾ, ਗਰਮੀ ਤਾਂ ਇੰਨੀ ਪਈ।
ਗਰਮ
ਉਹੀ ਪੁੱਛਦੀ ਆ ਵੀ ਚੌਦਾਂ ਪੰਦਰਾਂ ਨੂੰ ਕਿਤੇ ਠੰਡ ਨਾ ਹੋ ਜਾਵੇ।
ਨਹੀਂ ਹੁੰਦੀ, ਨਹੀਂ ਹੁੰਦੀ।
ਹਾਂ, ਮੇਰੇ ਵਿਆਹ ਨੂੰ ਕਿਆ ਰੋਲਾ ਪਿਆ ਤਾ, ਕੋਟੀਆਂ ਪਾਉਣੀਆਂ, ਦੇਖ ਲਓ ਪੱਖੇ ਚੱਲਦੇ ਤੇ, ਪੱਖੇ ਚੱਲਦੇ ਤੇ ਮਾਮੀ ਬਾਰਸ
ਹਾਂ, ਪੱਖੇ ਚੱਲਦੇ ਸੀ।
ਨਹੀਂ, ਕਹਿੰਦੇ ਵੀ ਬਹੁਤ ਮੀਂਹ ਆਉਣਾ ਬੇਹਿਸਾਬ,
ਦੇ ਰੰਗ
ਹਾਂ,
ਤਿੰਨ ਚਾਰ ਤਰੀਕ ਦਾ ਤਾਂ ਬਹੁਤ ਵਰਖਾ ਦੱਸੀ ਵੀ ਆ।
ਬਹੁਤ ਵਰਖਾ। ਹਾਂ,
ਸਤਿ ਸ਼੍ਰੀ ਅਕਾਲ ਬੁਲਾ ਦੇ।
ਐਸੀ ਮਹਾਰਾਜ ਦੀ
ਅਸੀਂ ਕਹੇ
ਵਾਹਿਗੁਰੂ ਜੀ ਦਾ ਖਾਲਸਾ ਕਰਦੇ, ਵੀਡੀਓ ਚੱਲਦੀ ਸੀ।
ਕਿਰਪਾ ਹੋਈ, ਦੇਖ ਲਾ, ਕੋਟੀਆਂ ਪਾਉਣ ਦੀ ਬਜਾਏ ਖੁੱਲ ਗਈਆਂ।
ਭੁੱਲ ਗਿਆ, ਸਹੀ ਗੱਲ।
ਪੱਖੇ ਲੱਗਾ ਪੱਖੇ, ਦੇਖ ਲਓ ਮਹਾਰਾਜ ਦੇ ਰੰਗ।
ਹਾਂ, ਮੈਂ ਤਾਂ ਕਹਿੰਦੇ ਤੇ ਵੀ ਹਾਂ ਵੀ ਠੰਡ ਹੋ ਜਾਣੀ ਜਦ ਤੱਕ। ਮੈਂ ਵੀ ਦੇ ਆਈ ਭਾਈ ਸੂਟ ਸੀਉਣੇ ਆਪਣੇ, ਦੇ ਆਈ ਸੂਟ ਸੀਉਣੇ।
ਹੂੰ, ਚੱਲ ਵੈਰੀ ਗੁੱਡ, ਬਹੁਤ ਵਧੀਆ ਕੰਮ ਕੀਤਾ ਟਾਈਮ ਨਾਲ, ਤਾਂ ਹੀ ਸੀ ਕੇ ਆਉਣੇ ਆ ਇਹ।
ਹਾਂ ਹਾਂ ਹਾਂ, ਮੈਂ ਤਿੰਨ ਸਵਾਲੇ ਹੁਣ ਵਿਆਹ ਨੂੰ।
ਵਧੀਆ ਕਰਿਆ, ਵਧੀਆ ਕਰਿਆ, ਵਧੀਆ ਬਹਾਨੇ ਨਾਲੇ ਸੀ ਹੁੰਦੇ ਆ।
ਇਹ ਤੂੰ ਤਾਂ ਜਿਹੋ ਜਿਹਾ ਮਰਜ਼ੀ ਪਾ ਲਾ ਅੜੀਏ, ਤੇਰੇ ਤਾਂ ਉਹੀ ਵਧੀਆ ਲੱਗਦਾ।
ਆਏ ਹਾਏ,
ਮੈਂ ਤਾਂ ਚਾਹੇ ਪ੍ਰੈਸ ਕਰਕੇ ਮਾਮੀ ਵਾਲੀ ਪਾ ਲਵਾਂ
ਹਾਂ, ਤਾਂ ਵੀ ਵਧੀਆ ਲੱਗਣਾ।
ਤਾਂ ਵੀ ਵਧੀਆ ਲੱਗਣਾ ਮੈਨੂੰ।
ਮਾਮੀ ਨੇ ਨੀ ਨਾ ਹੁੰਗਾਰਾ ਭਰਿਆ, ਮਾਮੀ ਨੇ ਦੇਣੇ ਨੀ,
ਨਾ ਪਾ ਲੋ, ਮਾਮੀ ਨਾ ਕਰਦੀ।
ਮਾਮੀ ਨੇ ਨਹੀਂ ਦੇਣਾ।
ਪੁਰਾਣਾ ਪਵਾਉਣਾ, ਇਹ ਪੁਰਾਣਾ ਪਵਾਉਣਾ ਮਾਮੀ ਨੇ।
ਮਾਮੀ ਨੇ ਦੇਣਾ ਨੀ ਸੂਟ। ਕਹਿ ਕੇ ਲਿਆ, ਕਹਿ ਕੇ ਕਹਾਇਆ ਨਾ, ਮਾਮੀ ਨੇ ਕਿੱਥੇ ਦੇਣਾ।
ਮਾਮੀ ਨੇ ਨਹੀਂ ਦੇਣਾ।
ਹੁਣ ਮੇਰੀ ਗੱਲ ਸੁਣ ਆਂਟੀ, ਮੈਨੂੰ ਇੱਕ ਗੱਲ ਦੱਸ। ਆ ਮੈਨੂੰ ਮਾਮੀ ਨੇ ਇੱਕ ਗੱਲ ਪਿੱਛੇ ਮਾਰਿਆ ਸੀ ਮੇਰਾ ਪੁੱਤ ਨਾ ਕਰ।
ਹਾਂ
ਜਿੱਦਣ ਬੇਬੀ ਸ਼ਾਵਰ ਤਾਂ ਦੋ ਕੁ ਦਿਨ ਬਾਅਦ ਮੈਂ ਮਾਮੀ ਨੂੰ ਫੋਨ ਕਰਿਆ, ਕੋਈ ਗੱਲ ਤੀ ਮੈਂ ਮਾਮੀ ਨੂੰ ਪੁੱਛਣੀ ਤੀ।
ਹਾਂ,
ਮਾਮੀ ਕਹਿੰਦੀ ਹੁਣ ਤੈਨੂੰ ਮਾਮੀ ਦੀ ਆ ਗਈ ਯਾਦ।
ਯਾਦ। ਹਾਂ
ਮਾਮੀ ਨੇ ਵੀ ਆਪਣੀ ਕੁੜੀ ਸਮਝ ਕੇ ਕਿਹਾ ਮੈਨੂੰ ਵੀ ਮੈਨੂੰ ਪ੍ਰੋਗਰਾਮ ਪਰ ਨਹੀਂ ਬੁਲਾਇਆ।
ਹਾਂ,
ਮੈਂ ਮਾਮੀ ਮੇਰੇ ਤੇ ਹੋ ਗਈ ਗਲਤੀ, ਠੀਕ ਆ ਨਾ, ਆਪਾਂ ਗਲਤੀ ਮੰਨ ਲਈ, ਮਾਮਾ ਕੋਲ ਧੀਆਂ ਗਲਤੀ ਮੰਨਣਾ ਕੋਈ ਬੜੀਆਂ ਛੋਟੀਆਂ ਨਹੀਂ ਹੁੰਦੀਆਂ।
ਸਹੀ ਗੱਲ ਆ। ਹੂੰ
ਹੁਣ ਹੈਗਾ ਪੰਜ ਤਰੀਕ ਨੂੰ ਪ੍ਰੋਗਰਾਮ ਫੂਲ।
ਹਾਂ ਹੂੰ
ਹੁਣ ਮੈਂ ਮਾਮੀ ਨੂੰ ਕਿਹਾ ਵੀ ਹੁਣ ਤਾਂ ਜਾਣਾ ਨਹੀਂ ਪ੍ਰੋਗਰਾਮ ਭੁਗਤਾ ਕੇ ਜਾਈ।
ਹੁਣ ਮੈਂ ਇੱਕ ਦਿਨ ਪਹਿਲਾਂ, ਮੈਂ ਪੰਜ ਤਰੀਕ ਨੂੰ ਕਿ ਦਿਨ ਦੀ ਦਿਨ ਆਵਾਂ
ਦੇ ਤੂੰ ਦੋ ਦਿਨ ਪਹਿਲਾਂ ਆ ਜਾ, ਦੋ ਦਿਨ ਪਹਿਲਾਂ।
ਹੈਂ, ਦੋ ਦਿਨ ਪਹਿਲਾਂ ਆ ਜਾਵਾਂ,
ਹਾਂ ਨਾ ਆਂਟੀ, ਮੈਨੂੰ ਤਾਂ ਇੱਕ ਗੱਲ ਦੱਸੋ ਤਾਂ ਸਹੀ ਤੁਸੀਂ ਵੀ ਗਲਤ ਗੱਲ ਹੈ ਕਿ ਸਹੀ?
ਹਾਂ, ਨਾ ਨਾ, ਸਹੀ ਗੱਲ ਆ।
ਵੀ ਜਿਹੜੀ ਮੈਂ ਕਹਿੰਦੀ ਮਾਮੀ ਨੂੰ ਪੰਜ ਤਰੀਕ ਨੂੰ ਤੈਨੂੰ ਲੈ ਕੇ ਜਾਣਾ, ਵੀ ਤੈਂ ਮੈਨੂੰ ਮਿਹਣਾ ਮਾਰਿਆ ਤਾਂ ਤੇਰਾ
ਹਾਂ
ਹੁਣ ਮਾਮੀ ਜਾ ਕੇ ਨਾ ਦੱਸੇ, ਮਾਮਾ
ਮਿਹਣਾ ਤਾਰਨਾ। ਹੁਣ ਮਾਮੀ ਹੁਣ ਮਾਮੀ ਜਾ ਕੇ ਦੱਸੇ।
ਜਾਣਾ ਕੀ ਨੇ?
ਮੈਂ ਰਵਿੰਦਰ ਨੂੰ ਵੀ ਕਿਹਾ,
ਮਾਰ ਕੇ ਖਾ ਕੇ ਹੀ ਜਾਊਂਗੀ ਕੁੜਮਾਂ ਦੀ, ਫੜ ਕੁੜਮਾਂ ਦੀ।
ਹਾਂ
ਹੂੰ ਮੈਂ ਰਵਿੰਦਰ ਨੂੰ ਵੀ ਕਿਹਾ, ਮੈਂ ਕਿਹਾ ਆਪਾਂ ਤੇ ਗਲਤੀ ਹੋ ਗਈ, ਆਪਾਂ ਪਹਾੜ ਤਾਂ ਜਾਇਆ ਏ, ਮਾਮੀ ਨੂੰ ਨਹੀਂ ਸੱਦਿਆ।
ਕਿਆ
ਹਾਂ
ਕਹਿੰਦਾ ਚੱਲ ਹੁਣ ਅਗਲੇ ਪ੍ਰੋਗਰਾਮ ਨੂੰ ਮਾਮੀ ਨੂੰ ਕਹਿ ਦੇਣਾ।
ਮਜ਼ਾਕ ਕਰਿਆ ਤਾਂ ਮੈਂ, ਕੋਈ ਨਹੀਂ।
ਹਾਂ, ਅਸੀਂ ਸੀਰੀਅਸ ਆ ਪਰ
ਹਾਂ,
ਅਸੀਂ ਸੀਰੀਅਸ ਆ ਪਰ
ਤੇ ਤਾਰ ਦੇ ਇੱਧਰ ਕੁੰਡੇ ਪਰਾਂ ਨੂੰ।
ਚੱਲ ਕੋਈ ਨਾ ਭਾਈ, ਤਾਂ ਹੀ ਤਾਂ ਮੈਂ ਤਿੰਨ ਸੂਟ ਸਵਾਏ ਆ ਹੁਣ।
ਹੂੰ ਵਧੀਆ ਕਰਿਆ।
ਹਾਂ, ਪਰ ਉਦੋਂ ਤੱਕ ਨਹੀਂ ਸੀ ਹੋਣਾ ਹੈਗਾ, ਪੰਜ ਤਰੀਕ ਤੱਕ।
ਇੱਕ ਕਹਿ ਦੇ ਕਿ ਇੱਕ ਸਿਉਂਦੇ,
ਇੱਕ ਦਾ ਸਵਾਲ ਆ,
ਕਿ ਇੱਕ ਤਾਂ ਸਿਉਂਦੇ ਦਿੱਤੇ ਕਿਹਨੂੰ ਆ?
ਇੱਕ ਤਾਂ ਤਿਆਰ ਕਰ ਦੋ।
ਪੱਪੀ ਦੇ ਬਹੂ ਕੋਲ।
ਅੱਛਾ, ਉਹ ਆਂਟੀ ਨੂੰ। ਹਾਂ, ਇਹ ਆਂਟੀ ਨੂੰ ਜ਼ੋਰ ਪਾ ਦੇ। ਮੈਂ ਤਾਂ ਉਹਨੂੰ ਜਦੇ ਕਹਿ ਦਿੰਦੀ ਆ, ਤੂੰ ਮੇਰੀ ਮਾਂ ਨਹੀਂ ਹੈਗੀ, ਸਿਉਂਦੇ ਸਿਉਂਦੇ। ਮੈਨੂੰ ਜਦੇ ਕਹਿ ਦਿੰਦੀ ਆ, ਬਸ ਤੇਰੇ ਆਹੀ ਕੰਮ ਮਾੜੇ ਆ, ਜਦੇ ਮੈਨੂੰ ਮਾ ਲੈਂਦੀ ਆ। ਮੈਂ
ਚੱਲ ਕੋਈ ਨਾ ਜੀ, ਹੁਣ ਪ੍ਰਸ਼ਾਦਾ ਬਣਾਉਂਦੇ ਮਿਲਦੇ।
ਹਾਂ।
ਲਓ ਜੀ, ਹੁਣ ਮੱਕੀ ਦੇ ਪ੍ਰਸ਼ਾਦੇ ਹੋ ਰਹੇ ਨੇ ਜੀ ਤਿਆਰ। ਠੀਕ, ਇੱਧਰ ਸਾਡੇ ਸ਼ਿਮੂ ਵੇਲਿਆ ਜੀ। ਬੁਲਾਓ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਠੀਕ ਆ। ਤੂੰ ਕਿਆ ਕਰਦੀ ਸੀ ਤੂੰ?
ਹਾਂ।
ਕਿ ਕੁਛ ਨਹੀਂ? ਇਹ ਵੀ ਪ੍ਰਸ਼ਾਦਾ ਛਕਣ ਨੂੰ ਤਿਆਰ ਪਰ ਤਿਆਰ ਬੈਠੀ ਹੈ ਜੀ। ਤੇ ਮੈਂ ਕਹਿੰਦੀ ਜੀ ਵਿਆਹ ਵਿਊ ਦਾ ਹੁਣ ਮਾਹੌਲ ਚੱਲ ਰਿਹਾ ਹੈ। ਆਂਟੀ, ਇੱਕ ਅੱਧਾ ਜੇ ਸੁਣਾ ਇਹਦੇ, ਮੈਂ ਤੇਰੇ ਨਾਲ ਲਾ ਲੈਂਦੀ ਆ, ਮੜਾ ਜੇ ਚੌ ਪੂਰਾ ਕਰ ਲਈਏ। ਮੈਂ ਵੀ ਗਾਉਂਗੀ ਤੇਰੇ ਨਾਲ। ਦੱਸੋ।
ਰਵਿੰਦਰ ਲੰਬਾ ਲੰਜਾ ਨੀ ਪੈਂਟ ਲਿਆਇਆ ਮੰਗ ਕੇ, ਰਵਿੰਦਰ ਲੰਬਾ ਲੰਜਾ ਨੀ ਪੈਂਟ ਲਿਆਇਆ ਮੰਗ ਕੇ, ਨੀ ਨਾ ਮਾਰੋ ਕੁੜੀਓ ਤਾਨੇ, ਭੈਣਾਂ ਨੂੰ ਆਇਆ ਹੱਟ ਤਰ ਕੇ, ਨੀ ਨਾ ਮਾਰੋ ਕੁੜੀਓ ਤਾਨੇ, ਭੈਣਾਂ ਨੂੰ ਆਇਆ ਹੱਟ ਤਰ ਕੇ।
ਲੈ। ਹੂੰ ਅੱਗੇ।
ਹਾਂਜੀ ਮਾਮੀ,
ਪਤਾ ਨਹੀਂ ਭਾਈ, ਗਾਓ ਤੁਸੀਂ।
ਪਤਾ ਨਹੀਂ।
ਅ- ਮੈਂ ਵੀ ਪਹਿਲੀ ਵਾਰ ਸੁਣਿਆ, ਅੱਗੇ ਤਾਂ ਸੁਣਾਓ। ਪਹਿਲੀ ਵਾਰ ਸੁਣਿਆ ਇਹ।
ਨਾ ਨਾ ਨਾ।
ਨਹੀਂ ਨਹੀਂ, ਅੱਗੇ ਤਾਂ ਸੁਣਾਓ। ਹੂੰ
ਰਵਿੰਦਰ ਦੀ ਦਾੜੀ ਦੇ ਦੋ ਕਬਾਲ, ਆਇਆ ਬਰੋਲਾ ਲੈ ਗਿਆ ਨਾਲ।
ਹਾਂ, ਅੱਗੇ ਅੱਗੇ ਸੁਣਾਓ, ਪੂਰਾ ਸੁਣਾ ਆਂਟੀ।
ਰਵਿੰਦਰ ਦੀ ਦਾੜੀ ਦੇ ਦੋ ਕਵਾਲ,
ਆਇਆ ਬਰੋਲਾ ਲੈ ਗਿਆ ਨਾਲ,
ਨਾਲ ਦਾੜੀ ਮੁੱਲ ਲੈ ਲਾਵੇ, ਮੁੱਛਾਂ ਮਿਲਣ ਬਾਜ਼ਾਰ, ਦਾੜੀ ਮੁੱਲ ਲੈ ਲਾਵੇ।
ਮੁੱਛਾਂ ਮਿਲਣ ਬਾਜ਼ਾਰ।
ਕੁੜਮਾ ਜੋ ਅਹ, ਕੁੜਮਾਂ ਦੇ
ਹੂੰ ਕੁੜਮਾ ਦੇ ਕਿਆ?
ਭੁੱਲ ਗਏ। ਮੂੰਹ 'ਚ ਗੁੜ ਗੁੜਮੁੜ ਗੁੜਮੁੜ ਚੱਲੀ ਜਾਂਦੀ ਆ।
ਜਾ ਯਾਦ ਤਾਂ ਕਰ ਲਵਾਂ। ਗੁੜ ਨੂੰ ਮੈਂ ਯਾਦ ਤਾਂ ਕਰ ਲਵਾਂ।
ਸੁਣ, ਯਾਦ ਕਰੋ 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 ਯਾਦ,
ਲੈ ਕੇ ਤਵਾ ਲਿਆ ਦੋ ਮੈਨੂੰ।
ਤਾਂ ਲਿਆ।
ਯਾਦ ਨੂੰ ਯਾਦ ਕਰੋ ਅੰਦਰ ਜਾਂਦੇ ਜਾਂਦੇ। ਮਾਮੀ ਤੂੰ ਕਹਿ ਕੇ ਕੋਈ ਗਾਣਾ ਹੀ ਨਹੀਂ ਸੁਣਾਉਂਦੇ ਆ ਕਿ ਤੁਸੀਂ ਵੀ ਤਾਂ ਪ੍ਰੋਗਰਾਮਾਂ ਨੂੰ ਜਾਂਦੇ ਹੀ ਆ।
ਮੈਂ ਜਾਂਦੀ, ਮੈਂ ਕਿਹੜੇ ਗਾਉਂਦੀ।
ਲੈ ਫਿਰ ਕੋਈ ਤਾਂ ਕੁਛ ਤਾਂ ਆਉਂਦਾ ਹੀ ਹੋਣਾ।
ਮਾਮੀ ਨੂੰ ਕਿੱਥੇ ਆ?
ਹੂੰ
ਮਾਮੀ ਤਾਂ ਉਹਨਾਂ ਤੇ ਸੁਣ ਕੇ ਆ ਜਾਂਦੀ।
ਉਹ ਗੱਲ ਨੀਰੂ ਚਲੀ ਘੂਮਦੀ
ਡਿੰਪਲ ਨੇ ਸੁਣਾਇਆ ਤਾਂ।
ਦੀ ਦੀ ਭਲੇ ਸੁਣਾਇਆ ਤਾਂ ਆਏ ਗਾਇਆ ਤਾਂ ਨੇ, ਨੀਰੂ ਚਲੀ ਘੂਮਦੀ ਮਈਆ ਘੂਮਦੀ ਚਲੀ ਸ਼ਿਮਲੇ ਬਾਜ਼ਾਰੂ ਰੇ, ਨੀਰੂ ਚਲੀ ਘੂਮਦੀ, ਆਏ ਸੁਣਾਇਆ ਸੀ ਉਹਨੇ ਕੁਛ। ਹੈਗਾ ਮਾਮੀ ਐਵੇਂ?
ਹੂੰ।
ਆ ਦੇਖ, ਆਏ ਪਤਾ ਵੀ ਹੈਗਾ ਏ, ਬਸ ਗਾਉਣਾ ਨਹੀਂ ਮਾਮੀ ਨੇ।
ਆਉਂਦਾ ਨਹੀਂ ਭੈਣਾ, ਮੈਂ ਸ਼ੁਰੂ ਤੋਂ ਨਹੀਂ ਗਾਉਂਦੀ। ਇੱਕ ਮੇਰੀ ਬੜੀ ਭੈਣ, ਅਸੀਂ ਗਾਣੇ ਨੱਚਣੇ ਚ ਤਾਂ ਘੱਟ ਹੀ ਆ, ਚਾਰਾਂ ਪੰਜਾਂ ਚੋਂ ਘੱਟ ਹੀ ਗਾਉਂਦੀਆਂ।
ਹੂੰ ਹੂੰ
ਹੂੰ, ਨਾ ਨੱਚਦੀਆਂ ਨਾ ਗਾਉਂਦੀਆਂ। ਨਿਆਣੇ ਬਥੇਰਾ ਟੱਪਦੇ ਅੱਗੇ ਕੁੜੀਆਂ, ਅਸੀਂ ਨਹੀਂ ਭਾਈ।
ਹੂੰ
ਏ ਹੱਥ ਖਰਾਬ ਹੋ ਗਏ,
ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸੀਂ ਉੱਡ ਜਾਣਾ, ਸਾਡੀ ਲੰਬੀ ਉਡਾਰੀ ਵੇ, ਪਤਾ ਨੀ ਕਿਹੜੇ ਦੇਸ ਵੇ ਜਾਣਾ।
ਦੇਖ ਕਿਆ ਹੋ ਗਿਆ ਹੱਥਾਂ ਦਾ ਹਾਲ।
ਲੈ
ਹੈਗਾ ਆਂਟੀ? ਹੈਗਾ ਕਿ ਨਹੀਂ? ਆਏ ਦੱਸੋ ਜਿਹੜਾ ਮੈਂ ਗੀਤ ਸੁਣਾਇਆ।
ਕਿਆ। ਹਾਂ।
ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬਲ ਡੋਲਾ ਨਹੀਂਓ ਲੰਘਣਾ, ਇੱਕ ਇੱਟ ਪੁਟਾ ਦੇਵੇ ਤੀ ਨਹੀਂ, ਇੱਕ ਇੱਟ ਪੁਟਾ ਦਮੀ ਕਿਆ ਦੇਵਾਂ ਵੇ, ਅਹ ਧੀਏ ਕਰ ਜਾਏ ਆਪਣੇ।
ਦੇਵਾਂ
ਚਲ ਤੁਸੀਂ ਰਵਿੰਦਰ ਵਾਲੀ ਬੋਲੀ ਸੁਣਾਓ, ਮੈਨੂੰ ਤਾਂ ਬਹੁਤ ਸੋਹਣੀ ਲੱਗੀ ਅੱਗੇ। ਲੈ ਹੇ ਦਾਊ ਫੋਨ ਆ ਗਿਆ ਜੀ।
ਹੈਲੋ।
ਕਈ ਵਾਰ ਕਿਤੇ ਲੜਾਈ ਪੜਾਈ ਹੋਈ ਵੀ ਹੁੰਦੀ ਹੈ, ਜਾਣਾ ਪੈਂਦਾ।
ਹਾਂ ਮੈਂ ਹਾਂ। ਨਹੀਂ ਨਹੀਂ ਆਇਆ ਨਹੀਂ ਮੈਂ ਆਇਆ ਨਹੀਂ।
ਹਾਂ
ਹਾਂ ਆਇਆ ਨਹੀਂ, ਆਉਣੇ ਵਾਲਾ ਹੀ ਆ ਬਸ ਪੰਜ ਦਸ ਮਿੰਟ ਤੱਕ।
ਜਦ ਆ ਕੇ ਕਹਿ ਮੈਂ ਕਰ ਦੂੰਗੀ।
ਹੱਥਾਂ ਪਰ ਕਾਪੀ ਲਿਖ ਲਾ, ਹੱਥਾਂ ਪਰ ਨਾ ਖਰਾਬ ਹੋ ਜਾਣੇ, ਕਾਲੇ ਹੱਥ ਹੋ ਜਾਣੇ, ਕਾਲੇ ਹੋ ਜਾਣੇ।
ਕਹਿ ਦੋ ਵੀ ਜਦ ਆ ਕੇ ਕਰ ਦੂੰਗੇ। ਹਾਂਜੀ ਆਂਟੀ, ਕੋਈ ਹੋਰ ਸੁਣਾ ਦਿਓ।
ਲਿਖੀ ਜਾ, ਕਾਲੇ ਹੋ ਗਏ, ਦੇਖਿਆ, ਕਾਲੇ ਹੱਥ ਹੋ ਗਏ।
ਚਲੋ
ਇੱਥੇ ਲਿਖ ਲਾ,
ਮੇਰੇ ਘਰ ਵਾਲੇ ਨੂੰ ਕਾਹਨੂੰ ਘੜੀਸੀ ਜਾਂਦੀ ਆ?
ਕਾਪੀ ਪਰ ਲਿਖ ਲਾ, ਕਾਪੀ ਲੈ ਕੇ।
ਹੂੰ ਹੇ ਮਾਤਾ, ਮੇਰੇ ਘਰ ਵਾਲੇ ਨੂੰ ਕਾਹਤੇ ਘੜੀਸੀ ਜਾਂਦੀ ਹੈ?
ਹਾਂ।
ਕੋਈ ਹੋਰ ਬੋਲੀ ਸੁਣਾ ਦੇ।
ਰਵਿੰਦਰ ਦੀ ਸੱਸ ਦੋ ਬਿਸਕੁਟ ਵਿਕਣੇ ਆਏ, ਰਵਿੰਦਰ ਦੀ ਬੀਬੀ ਦਾ ਜੀ ਕਰਦਾ ਦੋ ਬਿਸਕੁਟ ਵਿਕਣੇ ਆਏ, ਰਵਿੰਦਰ ਦੀ ਬੀਬੀ ਦਾ ਜੀ।
ਬਿੰਦਾ ਕਹਿ ਦੋ, ਬਿੰਦਾ ਕਹਿ ਦੋ।
ਨਾ ਲਈਏ ਨਾ ਲੈ ਕੇ ਦਈਏ ਸਲੀ ਨੂੰ ਤਰਸਣ ਦੋ, ਨਾ ਲਈਏ ਨਾ ਲੈ ਕੇ ਦਈਏ।
ਮੇਰੀ ਮੰਮੀ ਨੂੰ ਗਾਲਾਂ ਕੱਢਦੇ ਆ ਇੱਧਰ ਮਾਲ ਵਾਲੀ ਨੂੰ।
ਮਾਂ ਨਾਲ ਨੂੰ ਕਹਿੰਦੇ ਕੱਢ ਗਿਆ ਕੁੜਮ ਨੇ ਕੱਢੂਗਾ ਸਾਡੀ ਨੂੰ।
ਰਵਿੰਦਰ ਦੀ ਸੱਸ ਤਾਂ ਆਹੀ ਆ। ਹਾਂ ਸੱਸ ਹੀ ਕਿਹਾ, ਹੋਰ ਕੀ ਕਿਹਾ?
ਸੱਸ ਨੂੰ ਕਿਹਾ ਮੈਂ? ਮੰਮੀ ਕਿਹਾ।
ਕਿਹਾ ਤਾਂ ਦੀਦੀ ਤੁਸੀਂ।
ਸੱਸ ਬੋਲੇ ਤੁਸੀਂ।
ਸੱਸ ਅੱਛਾ।
ਰਵਿੰਦਰ ਤਾਂ ਇੱਧਰ ਮੰਮੀ ਨੂੰ ਵੀ ਸੱਸ,
ਰਵਿੰਦਰ ਦੀ ਮੰਮੀ ਨੂੰ ਕਿਹਾ।
ਤੂੰ ਆਏ ਕਹਿ ਦੀਦੀ ਫਿਰ ਕਹ ਮੇਰਾ ਕਹਿਣਾ ਵਾਪਸ ਦੋ।
ਇੱਧਰ ਆ ਵੀ ਮੰਮੀ ਉਹ ਕਹਿੰਦੇ।
ਵਾਪਸ ਵਾਪਸ ਮੇਰਾ ਗਾਲਾਂ ਦੇ ਵਾਪਸ।
ਤੈਨੂੰ ਨਹੀਂ ਬੁਲਾਉਂਦਾ ਕੋਈ।
ਹੋਰ ਕੋਈ ਹੋਰ ਕੋਈ ਗੀਤ ਗਾਤ ਕਰ ਆਂਟੀ, ਪੰਜ ਸੁਹਾਗ ਗਾ ਕੇ ਤਾਂ ਆਪਾਂ ਨੇ ਵਿਹੜੇ ਗਾਏ ਕਰਨੇ। ਸੋਚ ਕਿੰਨੀ ਬੜੀ ਟੈਨਸ਼ਨ ਆ।
ਇਹ ਵੀ ਗੱਲ ਆ।
ਹੂੰ, ਕਿਆ ਗਾਉਂਗੀ ਹੋਰ?
ਨੇਤਰ ਲੰਬਾ ਲੰਜਾ ਨੀ ਪੈਂਟ ਲਿਆਇਆ ਮੰਗ ਕੇ, ਨੇਤਰ ਲੰਬਾ ਜਾਨੀ ਪੈਂਟ ਲਿਆਇਆ ਮੰਗ ਕੇ, ਨੀ ਨਾ ਮਾਰੋ ਕੁੜੀਓ ਤਾਨੇ।
ਤਰ ਲੰਜਾ ਲੰਜਾ ਨੀ ਪੈਂਟ ਲਿਆਇਆ ਮੰਗ ਕੇ।
ਕੁੜਮ
ਗੁੱਸਾ ਚੜ ਗਿਆ ਨੇਤਰ ਨੇ ਪਾਪਾ ਨੂੰ ਵੀ ਹੈ ਨੇਤਰ ਲੰਜਾ ਕਹਿਤਾ।
ਕੁੜਮਣੀ ਕੁੜਮਣੀ ਨੂੰ ਆਇਆ ਹੱਟ ਧਰ ਕੇ, ਨੀ ਨਾ ਮਾਰੋ ਕੁੜੀਓ ਤਾਨੇ, ਫੂਲ ਵਾਲੀ ਕੁੜਮਣੀ ਨੂੰ ਆਇਆ।
ਹੇ ਹਾਂ ਪਾਪਾ, ਕਿਆ ਕਹੀ ਜਾਂਦੀਆਂ ਇਹ? ਫੂਲ ਵਾਲੀ ਕੁੜਮਣੀ ਨੂੰ ਕਿਆ ਕਰਕੇ ਆਇਆ?
ਹੱਥ ਕਰਕੇ।
ਹਾਂ ਲੈ ਦੱਸ, ਕਿਆ ਕਹੂ ਅਗਲਾ ਕੋਈ ਗੁੱਸਾ ਕਰੇ ਹੈ ਫਿਰਦੇ ਆ ਵੀ ਮੇਰੇ ਪਰ ਐ ਬੋਲੀ ਪਾਉਣੀ
ਗਾਲਾਂ ਕੱਢ ਰਹੀ ਹੋ।
ਹੁਣ ਤੁਹਾਡੇ ਦੇਖੋ, ਤੁਸੀਂ ਜਿੱਥੇ ਖਾਣਾ ਦਾਣਾ ਲੱਗੇ ਹੋਏ ਬਣਾਉਣ,
ਹੈ।
ਹਾਂ,
ਹੂੰ,
ਤੁਸੀਂ ਸਾਫ ਸਫਾਈ ਕਾਹਤੇ ਨਹੀਂ ਕਰੀ? ਮੈਨੂੰ ਆ ਦੱਸੋ ਪਹਿਲਾਂ ਇੱਥੇ।
ਨਹੀਂ ਪਤਾ ਕੀ ਗੱਲ ਤੀ, ਸਾਫ ਸਫਾਈ ਆਈ ਨਹੀਂ ਕਰੀ।
ਹਾਂ
ਆਹ ਕਹਿੰਦੇ ਵੀ ਪਹਿਲਾਂ ਰੋ- ਉਹ ਕਰ- ਸਾਗ ਧਰਿਆ ਵਾ ਤਾਂ ਫਿਰ ਮਾਮੀ ਕਹਿੰਦੀ ਚੱਲ ਹੁਣ ਚੱਲਦਾ ਵੀ ਰੋਟੀ ਫੇਰ ਹੁਣ ਕਰਦੇ ਬਾਅਦ ਚ।
ਹਾਂ, ਅੱਛਾ
ਹਾਂ, ਵੀ ਪੈਪ ਲਾ ਕੇ ਧੋ ਲੂੰਗੇ ਫਿਰ।
ਫਿਰ ਧੋਣਾ ਪੈਪ ਲਾ ਕੇ ਬੇੜਾ।
ਚਲੋ ਹਾਂ, ਇਹ ਲਾ ਲਓ।
ਹਾਂ
ਮੈਂ ਸੋਚਦਾ ਤਾਂ ਵੀ ਇੱਧਰ ਜਿੱਕਣਾ ਉੱਧਰ ਇੱਥੇ ਧੋਤਾ ਤਾਂ ਇੱਥੇ ਲਾ ਲੈਂਦੇ ਆਪਾਂ ਹੁਣ ਆ ਧੋ ਧੋਆਈ ਵਾਲਾ ਕੰਮ ਨਿਬੜ ਜਾਂਦਾ।
ਹਾਂ,
ਤੁਹਾਨੂੰ ਧੁੱਪ ਨਹੀਂ ਲੱਗਦੀ?
ਨਹੀਂ ਰੋਟੀ ਬਣਾ ਕੇ ਹੀ ਧੋ ਕਰ ਦੇਣਾ ਆਪਾਂ ਨੇ ਹੁਣ।
ਚਲੋ ਛੋਟੀ ਵਿਸ਼ਾ ਫਿਰ ਇੱਕਣਾ ਸਹੀ ਲੱਗਣਾ।
ਹਾਂ, ਆਏ ਆ ਨਾ ਫਿਰ ਅਸੀਂ ਰੋਟੀ ਦਾ ਉਰੇ ਰੱਖਣਾ ਹੀ ਨੀ ਪ੍ਰੋਗਰਾਮ ਰੱਖਣਾ, ਉਹ ਉੱਥੇ ਚੱਲ ਜਾਣਾ ਸੀ।
ਹੂੰ, ਮੇਰਾ ਪਾਪਾ ਲੰਬਾ
ਹਾਂ, ਪਰ ਚੌਂਤੀ ਸੈਕਟਰ
ਵੀਰ ਜੀ ਮਿਣਮਿਣਾਈ ਕਰ ਗਏ ਚੌਂਤੀ ਸੈਕਟਰ ਦੀ ਸਵੇਰੇ ਹੀ।
ਕਿਆ ਚੀਜ਼?
ਕਿਆ ਵੀ?
ਮਿਣਮਿਣਾਈ ਕਰ ਗਏ ਇੱਥੇ
ਕਾਹਦੀ? ਅੱਛਾ, ਟੀਨਾ ਦੀ।
ਟੀਨਾਂ ਨੂੰ ਕਰਦੇ ਹੋਣੇ ਆ ਹਾਂ।
ਸਵੇਰੇ ਲੱਗੇ ਵੇ ਤੇ
ਪਾਪਾ।
ਅੱਛਾ।
ਗੱਲ ਕਰੀ ਨਹੀਂ, ਬਸ ਸ਼ੁਰੂ ਹੋਇਆ ਨੀ ਪ੍ਰੋਜੈਕਟ ਸੋਟੀ ਨਾਲ ਮਿਣਦੇ ਤੇ।
ਅਹ ਐਂ ਗੱਲ ਬੜੀ ਵੀ ਕੋਈ ਖਾਸ ਨਹੀਂ ਹੈਗੀ ਉਹ। ਅਹ ਸਮਾਨ ਪਿਆ ਥੱਲੇ, ਮੈਂ ਦੇਖਦਾ।
ਹਮ, ਮੇਰਾ ਪਾਪਾ ਲੰਬਾ ਲੰਜਾ ਨੀ ਲਿਆਇਆ ਮੰਗ ਕੇ, ਮੇਰਾ ਪਾਪਾ ਲੰਬਾ ਲੰਜਾ ਨੀ ਪੈਂਟ ਲਿਆਇਆ ਮੰਗ ਕੇ,
ਪੈਂਟ ਲਿਆਇਆ ਮੰਗ ਕੇ, ਨੀ ਨਾ ਮਾਰੋ ਕੁੜੀਓ ਤਾਨੇ।
ਅੱਗ ਘੱਟ ਕਰ ਲਓ। ਸਾਗ ਢਕਿਆ ਨਹੀਂ ਕਿਹਾ ਵੀ ਗਲਤ ਗੱਲ ਆ।
ਭੈਣਾਂ ਨੂੰ ਆਇਆ ਹਟ ਕੇ, ਭੈਣਾਂ ਨੂੰ ਆਇਆ ਹਟ
ਧਕਿਆ ਹੋਇਆ
ਆਹ ਦੇਖੋ ਇੱਧਰ।
ਕੇ। ਕਿਆ ਕਿਵੇਂ ਆਂਟੀ? ਭੈਣਾਂ ਨੂੰ ਆਇਆ ਹਟ ਕੇ?
ਹੱਟ ਧਰ ਕੇ।
ਅੱਛਾ, ਭੈਣਾਂ ਨੂੰ ਆਇਆ ਹਟ ਧਰ ਕੇ।
ਜਦ ਨੂੰ ਮੈਂ
ਸਹੀ ਗੱਲ ਆ ਭਾਈ। ਚਲੋ ਠੀਕ ਹੈ ਜੀ, ਹੁਣ ਪ੍ਰਸ਼ਾਦੇ ਬਣ ਰਹੇ ਆ, ਛਕੀਏ, ਕੰਮਕਾਰ ਕਰੀਏ। ਓਕੇ ਜੀ, ਫਿਰ ਠੀਕ ਆ, ਅਗਲੇ ਬਲੌਗ 'ਚ ਮਿਲਦੇ ਆ। ਗਾਣੇ ਕਿਵੇਂ ਲੱਗੇ ਸਾਨੂੰ ਜ਼ਰੂਰ ਦੱਸਿਓ, ਅਸੀਂ ਗਾਣੇ ਗਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ ਬਲੌਗ ਦੇ ਵਿੱਚ। ਠੀਕ ਆ ਜੀ।